ਮੁਕਤਸਰ ਦੇ ਪਿੰਡ ਭੰਗੇਵਾਲਾ ਦੇ ਵਿੱਚ ਚੱਲੀ ਗੋਲੀ। ਜੀ ਹਾਂ, ਵਿਅਕਤੀ ਦੇ ਮੋਢੇ ਨੂੰ ਛੂਹ ਕੇ ਲੰਘੀ ਗੋਲੀ। ਡਾਂਗਾ ਸੋਟੀਆਂ ਦੇ ਨਾਲ ਵੀ ਕੀਤੇ ਗਏ ਅਣਪਛਾਤੇ ਵੱਲੋਂ ਵਿਅਕਤੀ ਤੇ ਹਮਲਾ ਕੀਤਾ ਗਿਆ। ਦੱਸਣਾ ਬਣਦਾ ਹੈ ਕਿ ਮੁਕਤਸਰ ਦੇ ਸਿਵਲ ਹਸਪਤਾਲ ਵਿੱਚ ਜ਼ਖਮੀ ਨੂੰ ਦਾਖਲ ਕਰਵਾਇਆ ਗਿਆ। ਜ਼ਖਮੀ ਨੇ ਆਪਣੇ ਸਹੁਰੇ ਪਰਿਵਾਰ ਤੇ ਹਮਲਾ ਕਰਨ ਦੇ ਦੋਸ਼ ਲਗਾਏ ਨੇ। ਦੱਸਣਾ
ਪ੍ਰਵਿੰਦਰ ਕੁਮਾਰ ਮੇਰਾ ਨਾਮ ਆ ਜੀ, ਪਿੰਡ ਭੰਗੇਵਾਲਾ ਜੀ, ਜ਼ਿਲ੍ਹਾ ਮੁਕਤਸਰ ਹੈ ਜੀ। ਤੇ ਮੇਰੇ 2022 ਦੇ ਵਿੱਚ ਅੰਜੂ ਬਾਲਾ ਕੋਟਕਪੂਰਾ ਵਾਸੀ ਸ਼ਹਿਰ ਦੇ ਨਰੇਸ਼ ਕੁਮਾਰ ਦੀ ਲੜਕੀ ਨਾਲ ਮੇਰੀ ਸ਼ਾਦੀ ਹੋਈ ਸੀਗੀ ਜੀ। ਤੇ ਉਹਨਾਂ ਦੇ ਦੋ ਬੱਚੇ ਸੀਗੇ ਜੀ, ਮੰਨਤ ਤੇ ਰਾਜਨ। ਅਸੀਂ ਉਹਨਾਂ ਨੂੰ ਅਪਣਾਇਆ ਸੀਗਾ ਜੀ। ਤੇ ਉਹਨਾਂ ਨੇ ਸਾਡੇ 2022 ਤੋਂ ਲੈ ਕੇ 15 ਦਿਨ ਰਹਿੰਦੇ ਸੀਗੇ, ਆਪਦੇ ਪੇਕੇ ਘਰ ਚਲੇ ਜਾਂਦੇ ਰਹਿੰਦੇ ਸੀਗੇ ਤੇ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਵੀ ਕਰਦੇ ਰਹਿੰਦੀ ਸੀਗੀ। ਤੇ ਇਸ ਨੇ, ਇਹ ਔਰਤ ਸਾਨੂੰ ਪਹਿਲਾਂ ਕਈ ਵਾਰੀ ਧਮਕੀਆਂ ਵੀ ਦੇ ਚੁੱਕੀ ਹੈ ਬੰਦੇ ਮਰਾਉਣ ਦੀਆਂ ਵੀ ਸਾਡੇ ਕੋਲੇ ਬੰਦੇ ਬਹੁਤ ਆ, ਤੈਨੂੰ ਅਸੀਂ ਮਾਰ ਦਿਆਂਗੇ। ਤੇ ਅਸੀਂ ਇਸ ਗੱਲਾਂ ਤੇ ਨਾ ਗੌਰ ਕੀਤੀ ਤੇ ਇਹਨਾਂ ਨੂੰ ਅਸੀਂ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਆਪਦਾ ਘਰ ਵਸਾਓ, ਤੁਸੀਂ ਇਹਨਾਂ ਗੱਲਾਂ ਤੋਂ ਕੀ ਲੈਣਾ। ਤੇ ਇਹਨਾਂ ਨੇ ਮੁੜ ਕੇ ਅਸੀਂ ਪੰਜ ਛੇ ਵਾਰ ਅਸੀਂ ਲੈ ਕੇ ਆਂਦਾ, ਪੰਚਾਇਤਾਂ ਵੀ ਹੋਈਆਂ ਜੀ। ਉਸ ਤੋਂ ਬਾਅਦ ਅਸੀਂ ਇਹਨੂੰ ਤਲਾਕ ਦਾ ਕੇਸ ਲਾਇਆ ਸੀਗਾ ਜੀ ਅੰਜੂ ਬਾਲਾ ਨੇ। ਇਹਨਾਂ ਨੇ ਸਾਡੀ ਦੁਕਾਨ ਦੇ ਉੱਪਰ ਪਹਿਲਾਂ ਵੀ ਲਿਆ ਕੇ ਬੰਦੇ, ਸੰਦੀਪ ਕੁਮਾਰ, ਉਸ ਦੇ ਡੈਡੀ ਨਰੇਸ਼ ਕੁਮਾਰ ਨੇ ਸਾਨੂੰ ਮਾਰਨ ਲਈ ਦੁਕਾਨ ਤੇ ਭੇਜੇ ਸੀਗੇ ਜੀ। ਤੇ ਉਸ ਤੋਂ ਬਾਅਦ ਅੰਜੂ ਬਾਲਾ ਨੇ ਤਲਾਕ ਦਾ ਕੇਸ ਲਾਤਾ ਸੀਗਾ ਜੀ। ਤੇ ਤਲਾਕ ਦੇ ਕੇਸ ਦੇ ਵਿੱਚ ਜੀ ਮੈਂ ਅੰਜੂ ਬਾਲਾ ਨੂੰ 3 ਤਰੀਕ ਨੂੰ, ਨਵੇਂ ਸਾਲ ਵਾਲੇ ਦਿਨ 25 ਨੂੰ ਅੰਜੂ ਬਾਲਾ ਨੂੰ ਲੈ ਆਇਆ ਸੀਗਾ ਜੀ। ਤੇ ਅੰਜੂ ਬਾਲਾ ਨੇ ਫੇਰ ਮੈਨੂੰ ਘਰੇ 3 ਮਹੀਨੇ ਰਹੀ, ਤੰਗ ਪਰੇਸ਼ਾਨ ਕਰਦੀ ਰਹੀ ਹੈ ਜੀ। ਤੇ ਇਹਨੂੰ ਮੈਂ ਘਰੇ ਵਿੱਚ ਸਾਰਾ ਘਰ ਦਾ ਸਾਰਾ ਲੋੜੀ ਦਾ ਸਮਾਨ ਇਹਨੂੰ ਮੈਂ ਲਿਆ ਕੇ ਦਿੱਤਾ ਜੀ। ਇਸ ਨੇ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਸੀਗਾ ਜੀ। ਤੇ ਹੁਣ ਅੰਜੂ ਬਾਲਾ ਨੇ ਤੇ ਉਸ ਦੇ ਭਰਾ ਸਾਜਨ ਕੁਮਾਰ ਨੇ ਮੇਰੀ ਦੁਕਾਨ ਦੇ ਉੱਪਰ ਲਿਆ ਕੇ ਬੰਦੇ ਭੇਜੇ ਆ ਜੀ ਤੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜੀ ਪੂਰੀ। ਤੇ ਜੋ ਕਿ ਇਹਨਾਂ ਨੇ ਗੋਲੀਆਂ ਚਲਾ ਕੇ ਮੈਨੂੰ ਬਾਹਰ ਸਿੱਟ ਦਿੱਤਾ ਤੇ ਮੇਰੇ ਬੇਸਬਾਲ ਵੀ ਮਾਰ ਕੇ ਗਏ ਆ ਜੀ। ਇੱਕ ਗੋਲੀ ਚਲਾਈ ਹੈ ਜੀ, ਜੋ ਕਿ ਇੱਕ ਰੌਂਦ ਅਸੀਂ ਚੱਕਿਆ ਉਹਨਾਂ ਦਾ ਜੀ।
ਕੀ ਹੈ, ਕੀ ਸੀ?
ਪਿਸਟਲ ਸੀਗਾ ਜੀ, ਪਿਸਟਲ ਉਹਨਾਂ ਕੋਲੇ।
ਕਿੰਨੇ ਜਾਣੇ ਸੀ?
ਪੰਜ ਜਾਣੇ ਸੀਗੇ, ਇੱਕ ਮੇਰਾ ਸਾਲਾ ਸੀਗਾ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ?
1 ਵਜੇ ਦੀ ਗੱਲ ਹੈ ਜੀ। ਹਾਂਜੀ, ਮੈਂ ਦੁਕਾਨ ਤੇ ਇਕੱਲਾ ਰੋਟੀ ਖਾਈ ਜਾਂਦਾ ਸੀ ਅੰਦਰ ਬੈਠਾ ਜੀ। ਮੇਰੇ ਇੱਥੇ ਲੱਗੀ ਹੈ ਜੀ ਮੋਢੇ ਦੇ ਉੱਪਰ ਤੇ ਬੇਸਬਾਲ ਮਾਰਿਆ ਇੱਥੇ ਜੀ।
ਤੇ ਕੋਟਕਪੂਰੇ ਤੋਂ ਜੀ।
ਕਿੱਥੋਂ ਦਾ ਰਹਿਣ ਵਾਲਾ ਤੁਹਾਡਾ ਸਹੁਰਾ ਪਰਿਵਾਰ? ਬੱਚੇ ਕਿਵੇਂ ਤੁਸੀਂ?
ਹਾਂਜੀ।
ਬੱਚੇ ਕਿਵੇਂ ਤੁਹਾਨੂੰ ਲੈ ਕੇ?
ਬਚੇ ਜੀ, ਮੈਂ ਕੁਦਰਤੀ ਬਾਹਰ ਭੱਜ ਗਿਆ ਜੀ, ਮੈਨੂੰ ਸਿੱਟ ਲਿਆ ਉਹਨਾਂ ਨੇ। ਮੇਰੇ ਗੋਲੀ ਮਾਰਨ ਦੀ ਕੋਸ਼ਿਸ਼ ਤਾਂ ਉਦੋਂ ਵੀ ਕਰਦੇ ਸੀਗੇ, ਪਰ ਆਂਢ ਗੁਆਂਢ ਸਾਰੇ ਦੁਕਾਨਾਂ ਵਾਲੇ ਇਕੱਠੇ ਹੋ ਗਏ, ਅੱਡਾ ਇਕੱਠਾ ਹੋ ਗਿਆ ਜੀ, ਇੰਨੇ ਚੋਂ ਭੱਜ ਗਏ। ਫਿਰ ਅਸੀਂ ਅੱਗੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫਿਰ ਸਾਡੇ ਗੋਲੀਆਂ ਚਲਾ ਕੇ ਵਾਰਦਾਤ ਕਰਨੀ ਸ਼ੁਰੂ ਕਰ ਦਿੱਤੀ।
ਜਿਹੜਾ ਤੁਹਾਡੇ ਤੇ ਕੇਸ ਲਾਇਆ ਸੀ, ਹੁਣ ਵੀ ਚੱਲਦਾ ਪਿਆ?
ਨਹੀਂ ਜੀ, ਉਹ ਅਸੀਂ ਕੇਸ ਬੰਦ ਹੋ ਗਿਆ ਸੀਗਾ ਤੇ ਅਸੀਂ ਆਪਦਾ ਘਰ ਵਸਾ ਲਿਆ ਸੀਗਾ ਤੇ ਇਹਨੇ ਫਿਰ ਸਾਨੂੰ ਤੰਗ ਪਰੇਸ਼ਾਨ ਕਰਕੇ।
ਬੰਦੇ ਬੰਦੇ ਪਹਿਚਾਣਦੇ ਹੋ ਕੌਣ ਸੀ?
ਨਹੀਂ, ਬੰਦੇ ਜੀ ਮੈਂ ਇੱਕ ਹੀ ਪਛਾਣਦਾ ਜੀ, ਮੇਰਾ ਸਾਜਨ ਕੁਮਾਰ ਹੈ ਜੀ।
ਕਿੰਨੇ ਜਾਣੇ ਸੀ?
ਪੰਜ ਜਣੇ ਜੀ।
ਪੰਜ ਜਣੇ ਆਏ ਸੀ ਅੱਜ?
ਹਾਂਜੀ, ਪੰਜ ਜਣੇ ਮੇਰੀ ਦੁਕਾਨ 'ਚ ਆਏ, ਸਾਜਨ ਕੁਮਾਰ ਗੱਡੀ 'ਚ ਬੈਠਾ ਸੀਗਾ ਜੀ, ਉਸ ਨੂੰ ਮੈਂ ਸਿਆਣ ਲਿਆ ਸੀ।
ਲੈ ਕੇ ਕੌਣ ਆਇਆ ਤੁਹਾਨੂੰ?
ਹਾਂਜੀ।
ਕੌਣ ਕਿਵੇਂ ਆਏ ਇੱਥੇ?
ਇੱਥੇ ਜੀ, ਇੱਥੇ ਮੇਰੇ ਚਾਚਾ ਤੇ ਮੇਰਾ ਭਰਾ ਲੈ ਕੇ ਆਏ ਆ ਜੀ ਮੈਨੂੰ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ, ਸਾਨੂੰ ਕਾਨੂੰਨ ਇਨਸਾਫ ਮਿਲੇ ਜੀ। ਇਹ ਇਹਨਾਂ ਦਾ ਕੰਮ ਹੀ ਇਹ ਹੈ ਜੀ ਇਹਨਾਂ ਦਾ ਬਸ ਜੀ। ਇਹ ਸਾਨੂੰ ਪੂਰਾ ਇਨਸਾਫ ਮਿਲੇ ਜੀ ਬਸ।
ਪੁਲਿਸ ਪਹੁੰਚ ਗਈ ਸੀ?
ਹਾਂਜੀ, ਪੁਲਿਸ ਪਹੁੰਚ ਗਈ ਸੀ ਜੀ।
ਕੀ ਨਾਮ ਜੀ ਆਪਣਾ ਤੇ ਕੀ ਘਟਨਾ ਹੋਈ ਹੈ?
ਇਹ ਮੇਰਾ ਨਾਮ ਦੁਰਗਾ ਦਾਸ ਜੀ, ਮੇਰੇ ਭਤੀਜਾ ਜੀ। ਮੈਂ ਅੱਡੇ ਤੇ ਕਰਿਆਨੇ ਦੀ ਦੁਕਾਨ ਕਰ ਰਿਹਾ। ਵੀ ਜਿਸ ਦੇਖਿਆ ਪੰਜ ਛੇ ਜਣੇ ਆਏ, ਆਉਣ ਤੇ ਕੁੱਟਮਾਰ ਕਰਨ ਲੱਗ ਪਏ, ਵੀ ਰੋਟੀ ਖਾਈ ਜਾ ਰਹੇ ਸੀ। ਅਸੀਂ ਭੱਜ ਕੇ ਜਦੋਂ ਗਏ, ਹੋਰ ਆਂਢ ਗੁਆਂਢ ਲੋਕ ਇਕੱਠੇ ਹੋ ਗਏ, ਉਹਨਾਂ ਨੇ ਗੋਲੀ ਕੀਤੀ ਚਲਾਤੀ ਜੀ।
ਕਿੰਨੇ ਜਣੇ ਸੀ?
ਪੰਜ ਜਾਣੇ ਆ ਜੀ, ਇੱਕ ਇਸਦਾ ਰਿਸ਼ਤੇਦਾਰ ਆ ਜੀ।
ਕੀ ਮਾਮਲਾ ਸੀ ਇਹਨਾਂ ਦਾ?
ਮਾਮਲਾ ਇਹਦਾ ਜੀ, ਇਸ ਨਾਲ ਛੱਡ ਛਡਾ ਹੋਇਆ ਜੀ, ਔਰਤ ਆਪ ਘਰ ਵਾਲੇ ਨਾਲ ਲੜਾਈ ਝਗੜਾ ਰਹਿੰਦੇ ਸੀ, ਉਹ ਚਲੀ ਗਈ ਸੀ। ਚਲੀ ਗਈ ਤੋਂ ਬਾਅਦ ਅੱਜ ਇਹ ਘਟਨਾ ਵਾਪਰੀ ਹੈ ਜੀ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਬਿਆਨ ਤੇ 22 ਦਾ ਕਰਾਇਆ ਸੀ, 2022 ਦਾ ਜੀ।
ਉਹ ਲੜਕੀ ਦਾ ਪਹਿਲਾਂ ਵੀ ਵਿਆਹ ਹੋਇਆ ਸੀ?
ਲੜਕੀ ਦਾ ਪਹਿਲਾ ਵਿਆਹ ਹੋਇਆ ਹੈ ਜੀ, ਇੱਥੇ ਹੋਇਆ ਸੀ ਮੁਕਤਸਰ 'ਚ ਹੀ। ਬੱਚੇ ਦੋ ਹੈ, ਇੱਕ ਲੜਕਾ ਇੱਕ ਲੜਕੀ।
ਮਾਮਲਾ ਇਹ ਹੈ ਜੀ, ਸਾਨੂੰ 112 ਤੋਂ ਕਾਲ ਆਈ ਸੀਗੀ ਤੇ ਮੌਕੇ ਤੇ ਅਸੀਂ ਪਹੁੰਚੇ ਸੀਗੇ। ਪਹੁੰਚੇ ਉੱਥੇ ਪਰਮਿੰਦਰ ਕੁਮਾਰ ਨੂੰ ਮਿਲੇ ਸੀਗੇ। ਭੰਗੇ ਵਾਲੇ ਬੱਸ ਸਟੈਂਡ ਤੇ ਇਹਦੀ ਦੁਕਾਨ ਆ ਸਵੀਟ ਸ਼ਾਪ ਦੀ, ਤੇ ਇਹਨੂੰ ਜਾ ਕੇ ਪੁੱਛਗਿੱਛ ਕੀਤੀ ਕੀ ਗੱਲਬਾਤ ਹੋਈ ਆ। ਇਹ ਕਹਿੰਦਾ ਵੀ ਸਵਿਫਟ ਗੱਡੀ ਤੇ ਇੱਕ ਸਵਿਫਟ ਡਿਜ਼ਾਇਰ ਗੱਡੀ ਸੀ, ਇੱਕ ਫੋਕਸਵੈਗਨ ਗੱਡੀ ਸੀ, ਦੋ ਗੱਡੀਆਂ ਤੇ ਬੰਦੇ ਆਏ ਆ। ਇੱਕ ਕਹਿੰਦਾ ਮੇਰਾ ਸਾਲਾ ਸੀ ਨਾਲ, ਉਹਨਾਂ ਨੇ ਮੇਰੀ ਕੁੱਟਮਾਰ ਕੀਤੀ। ਫਿਰ ਕਹਿੰਦਾ ਇੱਕ ਨਾਮਲੂਮ ਵਿਅਕਤੀ ਨੇ ਕਹਿੰਦਾ ਸਿੱਧਾ ਮੇਰੇ ਤੇ ਫਾਇਰ ਕੀਤਾ। ਠੀਕ ਹੈ, ਜਿੱਥੋਂ ਇੱਕ ਖੋਲ ਵੀ ਬਰਾਮਦ ਹੋਇਆ ਤੇ ਇਹਦੀ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਫਾਇਰ ਇੱਕ ਹੀ ਕੀਤਾ ਜੀ?
ਫਿਲਹਾਲ ਤੱਕ ਹੀ ਖੋਲ ਮਿਲਿਆ, ਅੱਗੇ ਤਫਤੀਸ਼ ਜਾਰੀ ਹੈ। ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ, ਜੋ ਵੀ ਤੱਥ ਸਾਹਮਣੇ ਆਉਣਗੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਇਹ ਦੋਸ਼ ਕਿਸ ਤੇ ਲਾਉਂਦੇ ਪਏ ਆ ਜੀ ਵੈਸੇ?
ਦੋਸ਼ੀ ਆਪਦੇ ਸਹੁਰੇ ਪਰਿਵਾਰ ਤੇ ਲਗਾ ਰਿਹਾ ਜੀ, ਕਹਿੰਦੇ ਵੀ ਇੱਕ ਸਾਲਾ ਵੀ ਸੀ ਮੇਰਾ ਨਾਲ ਉਹਨਾਂ ਦੇ।